ਪਠਾਨਕੋਟ ਸ਼ਹਿਰ ਦੇ ਢਾਕੀ ਰੋਡ ਤੇ ਬਣ ਰਿਹਾ ਫਲਾਈਓਵਰ ਇਸ ਸਮੇਂ ਸਥਾਨਕ ਲੋਕਾਂ ਲਈ ਜੀਅ ਦਾ ਜੰਜਾਲ ਬਣ ਚੁੱਕਾ ਹੈ। ਪਿਛਲੇ ਕਰੀਬ ਪੰਜ ਸਾਲ ਤੋਂ ਨਿਰਮਾਣ ਕਾਰਜ ਜਾਰੀ ਹੋਣ ਦੇ ਬਾਵਜੂਦ ਫਲਾਈਓਵਰ ਦਾ ਕੰਮ ਪੂਰਾ ਨਹੀਂ ਹੋ ਸਕਿਆ, ਜਿਸ ਦੇ ਚੱਲਦਿਆਂ ਲੋਕ ਖਾਸੇ ਪਰੇਸ਼ਾਨ ਹਨ। ਇਸ ਦੇ ਨਾਲ ਇੱਕ ਪਾਸੇ ਜਿੱਥੇ ਟ੍ਰੈਫਿਕ ਪ੍ਰਭਾਵਿਤ ਹੋਣ ਨਾਲ ਰਾਹਗੀਰਾਂ ਨੂੰ ਦਿੱਕਤਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ, ਉੱਥੇ ਹੀ ਸਥਾਨਕ ਦੁਕਾਨਦਾਰ ਵੀ ਖਾਸੇ ਪਰੇਸ਼ਾਨ ਹੋ ਰਹੇ ਹਨ।
ਕੁਛ ਸਮੇਂ ਤੋਂ, ਕੁਛ ਟਾਈਮ ਤੋਂ ਨਾ, ਜਿੱਦਾਂ ਤਿੰਨ ਚਾਰ ਸਾਲ ਹੋ ਗਿਆ ਇਹਨੂੰ ਬਣਦੇ ਨੂੰ, ਤੇ ਇਹਦੇ ਕਾਰਨ ਕੀ ਹੋ ਰਿਹਾ ਕਿ ਨਾ ਤਾਂ ਕੋਈ ਗਾਹਕ ਆ ਪਾ ਰਿਹਾ ਤੇ ਜਿੰਨੀਆਂ ਦੁਕਾਨਾਂ ਵਾਲੇ ਬੰਦੇ ਸੀ ਨਾ ਵਿਚਾਰੇ ਜਿਹੜੇ ਕਿਰਾਏ ਤੇ ਸੀ, ਉਹਨਾਂ ਕੋਲ ਤਾਂ ਕਿਰਾਇਆ ਵੀ ਨਹੀਂ ਦਿੱਤਾ ਗਿਆ, ਜਿਹਦੇ ਕਾਰਨ ਉਹ ਆਪਣੀਆਂ ਦੁਕਾਨਾਂ ਬੰਦ ਕਰਕੇ ਇੱਥੋਂ ਚਲ ਗਏ ਨੇ।
ਇੰਨਾ ਇੰਨਾ ਗੰਦ ਪਿਆ,
ਤੇ ਆ ਜਾ ਕੇ ਜਿਹੜੇ ਪੰਜ ਛੇ ਬੰਦੇ ਬਚੇ ਨੇ ਵਿਚਾਰੇ, ਜਿਨ੍ਹਾਂ ਦਾ ਕੰਮ ਇਹਨਾਂ ਦੁਕਾਨਾਂ ਦੇ ਸਿਰ ਤੇ ਹੀ ਹੈ, ਉਹ ਵੀ ਬਿਲਕੁਲ ਸਮਝ ਲਓ ਵੀ ਠੱਪ ਹੋਣ ਦੇ ਕਿਨਾਰੇ ਹੀ ਹੈਗਾ। ਕਿਸੇ ਨੇ ਲੋਨ ਲਿਆ, ਕਿਸੇ ਨੇ ਕੁਛ ਲੋਨ ਲਿਆ, ਉਹ ਲੋਨ ਵੀ ਨਹੀਂ ਉਤਰਨ ਜੋਗਾ ਹੈਗਾ। ਉਹਦਾ ਕਾਰਨ ਇਹ ਹੈ ਕਿ ਰਸਤਾ ਬਿਲਕੁਲ, ਜਿੱਦਾਂ ਭਾਜੀ ਉਹਨਾਂ ਨੇ ਕਿਹਾ ਕਿ ਰਸਤਾ ਬਿਲਕੁਲ ਬੰਦ ਹੈ। ਕਮ ਸੇ ਕਮ ਅਗਰ ਇਹ ਰਸਤਾ ਖੁੱਲ੍ਹ ਜੇ ਤੇ ਹਿਮਾਚਲ ਦਾ ਗਾਹਕ ਆਉਂਦਾ, ਜਿੱਦਾਂ ਮੰਡੀਆਂ 'ਤੇ ਗੱਡੀਆਂ ਆਉਂਦੀਆਂ ਨੇ, ਮੰਡੀਆਂ ਵਾਲੇ ਕੀ ਕਰਦੇ ਆ, ਆਉਂਦੇ ਆ, ਗੱਡੀ ਰੋਕਦੇ ਆ, ਭਾਜੀ ਕੋਲ ਸਮਾਨ ਲੈ ਜਾਣਗੇ, ਮੇਰਾ ਭਰਾ ਬਿੰਨੀ ਆ ਇਹਦੇ ਕੋਲ ਲੈ ਜਾਣਗੇ, ਜਾਂ ਥੋੜ੍ਹਾ ਬਹੁਤਾ ਸਾਡੇ ਕੋਲ ਆ ਜਾਂਦੇ, ਮਤਲਬ ਸਰਕਲ ਚੱਲਿਆ ਰਹਿੰਦਾ। ਇਹ ਇੱਦਾਂ ਦਾ ਕੰਮ ਹੋ ਗਿਆ, ਇੱਦਾਂ ਦਾ ਮਤਲਬ ਨਰਕ ਪੈ ਗਿਆ ਕਿ ਇੱਥੇ ਜਦੋਂ ਬਾਰਿਸ਼ ਹੁੰਦੀ ਆ ਇੰਨਾ ਪਾਣੀ ਆ ਜਾਂਦਾ ਤੇ ਇੱਦਾਂ ਲੱਗਦਾ ਕਿ ਜਿੱਦਾਂ ਹੁਣ ਕੰਮ ਖਤਮ ਹੀ ਹੈਗਾ। ਮਤਲਬ ਇਹ ਹਾਲਾਤ ਇਹ ਹੈ ਕਿ ਜਦ ਸਾਨੂੰ ਵੀ ਦੁਕਾਨਾਂ ਬੰਦ ਕਰਕੇ ਜਾਣਾ ਪੈਣਾ। ਇਹ ਸਰਕਾਰ ਅੱਗੇ ਇਹੀ ਰਿਕੁਐਸਟ ਹੈਗੀ ਆ ਕਿ ਇਹਨੂੰ ਜਲਦੀ ਤੋਂ ਜਲਦੀ ਸਟਾਰਟ ਕੀਤਾ ਜਾਏ।
ਬਦਬੂ ਇੰਨੀ ਹੈ।
ਮੈਂ ਵੀ ਐਮ ਈ ਐਸ ਦਾ ਠੇਕੇਦਾਰ ਹੈਗਾ। ਸਾਡੇ ਸੈਂਟਰ ਐਮ ਈ ਐਸ ਦੇ ਵਿੱਚ ਅਗਰ ਸਾਡਾ ਇੱਕ ਹਫ਼ਤਾ ਕੰਮ ਬੰਦ ਹੋ ਜੇ, ਲੇਬਰ ਨਾ ਕੰਮ ਕਰੇ, ਠੇਕੇਦਾਰ ਨਾ ਕੰਮ ਕਰੇ, ਤੇ ਉਹਨੂੰ ਲੈਟਰ ਇਸ਼ੂ ਕੀਤਾ ਜਾਂਦਾ ਹੈ। ਅਗਰ ਉਹ ਫਿਰ ਵੀ ਨਹੀਂ ਕਰਦੇ ਤੇ ਉਹਨੂੰ ਬਲੈਕ ਲਿਸਟ ਕਰ ਦਿੰਦੇ ਆ। ਮੈਨੂੰ ਤਾਂ ਗੌਰਮੈਂਟ ਦੀ ਨਹੀਂ ਸਮਝ ਆਉਂਦੀ ਵੀ ਇਹ ਕਦੋਂ ਦਾ ਕੰਮ ਬੰਦ ਪਿਆ, ਤਾਂ ਬਿਲਕੁਲ ਹੀ ਠੱਪ ਪਿਆ ਕੰਮ, ਬਿਲਕੁਲ ਹੈ ਨਹੀਂ, ਜ਼ੀਰੋ ਹੈ। ਪਲੀਜ਼ ਰਿਕੁਐਸਟ ਹੈ ਗੌਰਮੈਂਟ ਦੇ ਅੱਗੇ ਕਿ ਇਹਦੇ ਬਾਰੇ ਸੋਚੋ ਤਾਂ ਕਿ ਜਿੰਨੇ ਵਿਚਾਰੇ ਮੇਰੇ ਵੀਰ ਭਰਾ ਵਾ ਦੁਕਾਨਦਾਰੀ ਕਰਦੇ ਨੇ, ਇਹਨਾਂ ਦੀ ਵੀ ਰੋਟੀ ਰੋਜੀ ਚੱਲਣ।
ਸਰ, ਇੱਥੇ ਮਤਲਬ ਅਮਿਤ ਵਿਜ ਜਿਹੜੇ ਸਾਬਕਾ ਵਿਧਾਇਕ ਸੀ, ਉਹ ਵੀ ਬੜੀ ਵਾਰੀ ਚੱਕਰ ਲਾ ਚੁੱਕੇ ਨੇ। ਉਹ ਮੰਤਰੀ ਮੌਕਾ ਮੌਜੂਦ ਜਿਹੜੇ ਕਟਾਰੂ ਚੱਕ ਆ, ਉਹ ਵੀ ਚੱਕਰ ਲਾ ਚੁੱਕੇ ਆ।
ਹਾਂਜੀ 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 ਹਾਂਜੀ
ਕੀ ਕਹਿੰਦੇ ਕੀ ਆ ਉਹ?
ਇਹ ਦੇਖੋ, ਤੁਹਾਨੂੰ ਸਾਰਾ ਪਤਾ ਵਾ ਵੀ ਜਿੰਨੇ ਵੀ ਮੰਤਰੀ ਲੋਕ ਨੇ, ਚਾਹੇ ਉਹ ਐਮ ਐਲ ਏ ਹੈ, ਚਾਹੇ ਉਹ ਐਮ ਪੀ ਹੈ, ਵਾਅਦੇ ਸਾਰੇ ਬੜੇ ਵੱਡੇ ਵੱਡੇ ਕਰਦੇ ਆ ਤੇ ਹੁੰਦਾ ਕੁਛ ਵੀ ਨਹੀਂ ਹੈ।
ਬਾਊ ਜੀ ਬਿਲ
ਜਿੱਦਾਂ ਭਾਈ ਨੇ ਵੀ ਕਿਹਾ ਕਿ ਆਪਣੇ ਅਮਿਤ ਵਿਜ ਵੀ ਆਏ, ਕਟਾਰੂ ਚੱਕ ਵੀ ਆਏ, ਅਗਰ ਆਏ ਆ ਤੇ ਇਹਦਾ ਮਤਲਬ ਉਹਨਾਂ ਦਾ ਕੋਈ ਇਫੈਕਟ ਹੀ ਹੈ ਨਹੀਂ। ਇਹ ਹੁਣ ਕੌਣ ਕਰੇਗਾ, ਇਹ ਉਹੀ ਜਾਣਦੇ ਨੇ ਹੁਣ ਕੌਣ ਕਰੇਗਾ। ਪਲੀਜ਼ ਜੇ ਨਹੀਂ ਬਣਾਉਣਾ ਤੇ ਸ਼ਟਰਿੰਗ ਨੂੰ ਹਟਾਓ ਤੇ ਰਸਤਾ ਖੋਲ੍ਹ ਦਿਓ ਤਾਂ ਕਿ ਆਵਾਜਾਈ ਸਟਾਰਟ ਹੋ ਜੇ, ਰੌਣਕ ਲੱਗੇ। ਇੱਥੇ ਤੇ ਪੰਜ ਵਜੇ ਤੋਂ ਬਾਅਦ ਕੋਈ ਬੰਦਾ ਨਹੀਂ ਲੱਭਦਾ, ਰੱਬ ਨਾ ਕਰੇ ਕੋਈ ਚੋਰੀ ਚਾਰੀ ਹੋ ਗਈ ਤਾਂ ਉਹਦਾ ਜ਼ਿੰਮੇਵਾਰ ਕੌਣ ਹੈਗਾ?
ਬੰਦਾ ਨਹੀਂ ਲੱਭਦਾ।
ਆਟੋ ਸਟੈਂਡ ਬਣ ਗਿਆ ਸਰ।
ਬਸ।
ਤੇ ਸਾਨੂੰ ਇਹ ਪ੍ਰੋਬਲਮ ਆ ਰਹੀ ਹੈ ਜੀ, ਚਾਰ ਮਹੀਨੇ ਹੋ ਗਏ ਇਹਦੀ ਸ਼ਟਰਿੰਗ ਕੀਤਿਆਂ। ਰਾਹ ਇੱਧਰੋਂ ਵੀ ਬੰਦ ਹੈ, ਉੱਧਰੋਂ ਵੀ ਗਲੀ, ਅ, ਸਾਰੇ ਸੜਕ ਦਾ ਦੇਖੋ ਤੁਸੀਂ ਕਿੰਨੇ ਟੋਏ ਆ ਤੇ ਕਿੰਨੇ। ਚਾਰ ਸਾਲ ਹੋ ਗਿਆ ਕੰਮ ਲੱਗੇ ਦੇ, ਸਾਡਾ ਕੰਮ ਬਿਲਕੁਲ ਠੱਪ ਪਿਆ ਜੀ। ਕੋਈ ਵੀ ਇੱਥੇ ਆ ਕੇ ਨਾ ਕੂੜਾ ਚੁੱਕਣ ਆਉਂਦਾ, ਇੰਨਾ ਗੰਦ ਗੰਦ ਪਿਆ। ਰੇਹੜੀਆਂ ਦਾ ਕੀ, ਸਾਰੀਆਂ ਰੇਹੜੀਆਂ ਵੀ ਪੁਲ ਥੱਲੇ ਲਾ ਜਾਂਦੀਆਂ ਨੇ, ਇਹ ਵੀ ਹਟਾਈਆਂ ਜਾਣ, ਸਭ ਕੁਝ ਕੀਤਾ ਜਾਵੇ। ਦੇਖੋ, ਇਹ ਸਾਨੂੰ ਇੰਨੀ ਪ੍ਰੋਬਲਮ, ਤੁਸੀਂ ਆਪ ਹੀ ਦੇਖ ਸਕਦੇ ਹੋ, ਦੋਨੋਂ ਪਾਸੋਂ ਰਸਤਾ, ਲੋਕਾਂ ਦੇ ਚਲਾਨ ਕੱਟੇ ਜਾਂਦੇ ਨੇ, ਕੋਈ ਡਰਦਾ ਮਾਰਾ ਇੱਧਰੋਂ ਆਉਂਦਾ ਹੀ ਨਹੀਂ, ਇਹ ਖੋਲ੍ਹਦੇ ਨਹੀਂ। ਪੰਜ ਮਹੀਨੇ ਨੇ ਇਹਨਾਂ ਨੇ ਸ਼ਟਰਿੰਗ ਕੀਤੇ ਹੋ ਗਿਆ, ਪਰ ਇਹਨਾਂ ਨੇ ਨਾ ਕੋਈ ਕੰਮ ਕੀਤਾ ਨਾ ਕੁਝ। ਇਹ ਸ਼ਟਰਿੰਗ ਦੇਖ ਲਓ, ਰਾਹ ਬੰਦ ਆ, ਪਾਣੀ ਇੰਨਾ ਇੰਨਾ ਖੜਾ ਦੋਨੇ ਪਾਸੇ, ਉੱਧਰੋਂ ਇੱਧਰੋਂ ਹੀ, ਜਾਏ ਕਿੱਧਰੋਂ ਕੋਈ? ਜਿੰਨੇ ਵੀ ਲੰਘੇ ਇੱਥੋਂ ਲੰਘੇਗਾ ਕੋਈ, ਸਾਡੇ ਕੋਲੋਂ ਸਮਾਨ ਖਰੀਦੇਗਾ ਤੇ ਫੇਰ ਹੀ ਅੱਗੇ ਕੋਈ ਗੱਲ ਹੋਏਗੀ। ਉਹ ਵਿਜ ਸਾਹਿਬ ਵੀ ਉਦੋਂ ਇਲੈਕਸ਼ਨ ਸੀ ਤੇ ਬੜੇ ਆ ਕੇ ਕਹਿੰਦੇ ਰਹੇ ਜੀ ਮੈਂ ਆਪਣੇ ਹੱਥਾਂ ਦਾ ਕੰਮ ਕਰਾਇਆ, ਫਲਾਣਾ ਢੀਂਗ ਆ, ਇਸੇ ਮਹੀਨੇ ਵੀ ਇਕੱਤੀ ਮਾਰਚ ਤੱਕ ਹੋ ਜਾਣਾ ਚਾਲੂ। ਅੱਜ ਇਕੱਤੀ ਮਾਰਚ ਛੱਡ ਕੇ ਦਸੰਬਰ ਆ, ਇਹ ਅਗਸਤ ਆ ਗਿਆ, ਹੁਣ ਵੀ ਤੱਕ ਕੋਈ ਇਹਦਾ ਹੱਲ ਹੀ ਨਹੀਂ। ਬਿਲਕੁਲ ਕੰਮ ਬੰਦ ਪਿਆ ਤੇ ਸਾਰਾ ਸਾਡਾ ਰਸਤਾ ਹੀ ਬੰਦ ਨੇ, ਜਿਹਦੇ ਕਰਕੇ ਲੋਕਾਂ ਦੇ ਚਲਾਨ ਵੀ ਕੱਟੇ ਜਾਂਦੇ ਨੇ ਰੌਂਗ ਸਾਈਡ ਤੋਂ ਜਾਣ ਤੇ। ਇਹ ਖੋਲ੍ਹਿਆ ਜਾਵੇ, ਇਹ ਠੀਕ ਕੀਤਾ ਜਾਵੇ। ਉਹ ਪਿਛਲੇ ਪਾਸੋਂ ਵੀ ਦੇਖੋ ਤੁਸੀਂ, ਸਾਰਾ ਹੀ ਟੁੱਟੀ ਪਈ ਹੈ, ਦੋ ਦੋ ਫੁੱਟ ਤਿੰਨ ਤਿੰਨ ਫੁੱਟ ਦੇ ਟੋਏ ਪਏ ਨੇ। ਤੇ ਸਰਕਾਰਾਂ ਕਹਿ ਰਹੀਆਂ ਸਾਰੀਆਂ ਜੀ ਇਹ ਕੰਮ ਵੀ ਅਸੀਂ ਕਰਵਾ ਰਹੇ ਹਾਂ, ਕੋਈ ਸਰਕਾਰ ਦਾ ਕੋਈ ਕੰਮ ਨਹੀਂ ਹੋ ਰਿਹਾ ਜੀ।
ਸਰਕਾਰਾਂ ਕਹਿ ਰਹੀਆਂ ਕਿ ਆਪਾਂ।
ਇਹ ਸੈਂਟਰ ਦਾ ਕਹਿੰਦੇ ਆ ਪੈਸਾ ਜਿਹੜਾ ਆਇਆ ਇਹ ਸੈਂਟਰ ਦਾ ਲੱਗ ਗਿਆ, ਪੰਜਾਬ ਗੌਰਮੈਂਟ ਕੋਈ ਦੇ ਨਹੀਂ ਰਹੀ ਤੇ ਇਸ ਪੰਜਾਬ ਗੌਰਮੈਂਟ ਇੱਥੋਂ ਸਾਰਾ ਕੰਮ ਬੰਦ ਪਿਆ ਜੀ।
ਸਥਾਨਕ ਲੋਕਾਂ ਦਾ ਕਹਿਣਾ ਹੈ ਕਿ ਫਲਾਈਓਵਰ ਦੇ ਨਿਰਮਾਣ ਕਾਰਜ ਦੇ ਮੁਕੰਮਲ ਨਾ ਹੋਣ ਕਰਕੇ ਕਈ ਦੁਕਾਨਦਾਰ ਆਪਣੀਆਂ ਦੁਕਾਨਾਂ ਬੰਦ ਕਰ ਘਰਾਂ ਵਿੱਚ ਬੈਠਣ ਨੂੰ ਮਜਬੂਰ ਹੋ ਚੁੱਕੇ ਨੇ। ਇਸ ਫਲਾਈਓਵਰ ਨੇ ਕਈ ਨੌਜਵਾਨਾਂ ਨੂੰ ਬੇਰੁਜ਼ਗਾਰ ਕਰ ਦਿੱਤਾ ਹੈ ਅਤੇ ਬਾਕੀ ਬਚੇ ਦੁਕਾਨਦਾਰ ਵੀ ਕੰਗਾਲੀ ਦੇ ਕਗਾਰ ਦੇ ਉੱਤੇ ਨੇ। ਲੋਕਾਂ ਵੱਲੋਂ ਮੰਗ ਕੀਤੀ ਜਾ ਰਹੀ ਹੈ ਕਿ ਇਸ ਫਲਾਈਓਵਰ ਦਾ ਕੰਮ ਜਲਦੀ ਪੂਰਾ ਕੀਤਾ ਜਾਵੇ ਤਾਂ ਜੋ ਲੋਕਾਂ ਦੇ ਰੁਜ਼ਗਾਰ ਦੇ ਸਾਧਨ ਬਚ ਸਕਣ। Bureau report, Jagbani T V.